ਇਹ ਕਹਿੰਦੇ ਵੀ ਮਾਨ ਸਰਕਾਰ ਸੱਤਾ ਤੋਂ ਆਉਣ ਤੋਂ ਬੜੇ ਪਹਿਲਾਂ ਵਾਅਦੇ ਕਰਕੇ ਆਈ ਸੀ, ਜਿਹੜਾ ਨਸ਼ਾ ਪੰਜਾਬ ਨੂੰ ਇੱਕ ਘੁਣ ਵਾਂਗ ਲੱਗਿਆ ਹੋਇਆ, ਯਾਨੀ ਕਿ ਨੌਜਵਾਨੀ ਨੂੰ ਘੁਣ ਵਾਂਗ ਲੱਗਿਆ ਹੋਇਆ, ਮਾਨ ਸਰਕਾਰ ਕਹਿੰਦੀ ਸੀ ਇਹ ਥੋੜੇ ਚਿਰ ਦੇ ਵਿੱਚ ਯਾਨੀ ਕਿ ਖਤਮ ਕੀਤਾ ਜਾਊਗਾ। ਲੋਕਾਂ ਨੇ ਯਾਨੀ ਕਿ ਪਿਛਲੀਆਂ ਸਰਕਾਰਾਂ ਤੋਂ ਤੰਗ ਹੋ ਕੇ ਮਾਨ ਸਰਕਾਰ ਲੈ ਕੇ ਆਂਦੀ ਸੀ, ਸ਼ਾਇਦ ਪੰਜਾਬ ਦਾ ਕੁਝ ਸੁਧਾਰ ਹੋਊਗਾ, ਪੰਜਾਬ ਦੇ ਵਿੱਚ ਜਿਹੜਾ ਚਿੱਟਾ ਦਿਨੋਂ ਦਿਨ ਪੈਰ ਪਸਾਰ ਰਿਹਾ ਉਹ ਘਟੂਗਾ। ਕਾਲੀਆਂ ਨੂੰ ਕਹਿ ਰਹੇ ਸੀ ਵੀ ਕਾਲੀ ਲੈ ਕੇ ਆਏ ਆ, ਕਾਂਗਰਸ ਲੈ ਕੇ ਆਈ ਹੈ। ਜੇਕਰ ਉਹ ਲੈ ਕੇ ਆਏ ਸੀ ਜਾਂ ਉਹ ਵਿਕਾਉਂਦੇ ਸੀ, ਲੋਕਾਂ ਨੇ ਉਹਨਾਂ ਨੂੰ ਨਕਾਰ ਵੀ ਦਿੱਤਾ, ਤਾਂ ਹੀ ਤੁਹਾਡੀ ਸਰਕਾਰ ਲੈ ਕੇ ਆਏ ਆ ਮਾਨ ਸਾਹਿਬ ਲੋਕ ਕਿ ਸ਼ਾਇਦ ਤੁਸੀਂ ਚਿੱਟਾ ਖਤਮ ਕਰ ਦੋਗੇ। ਇਹਨਾਂ ਲੋਕਾਂ ਨੂੰ ਤੁਹਾਡੇ ਤੇ ਬੜੀਆਂ ਉਮੀਦਾਂ ਸੀ, ਪਰ ਅੱਜ ਉਹ ਉਮੀਦਾਂ ਇਹਨਾਂ ਲੋਕਾਂ ਦੀਆਂ ਸਭ ਖਤਮ ਹੋ ਗਈਆਂ। ਇਹ ਕਹਿੰਦੇ ਸਾਡਾ ਜਮਾ ਲੱਕ ਟੁੱਟ ਗਿਆ ਹੁਣ ਇਸ ਵਕਤ। ਇਹ ਲੋਕ ਅੱਜ ਜਿਹੜੇ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਕਹਿੰਦੇ ਦੁਖੀ ਲੋਕ ਆ ਅਸੀਂ, ਤੇ ਇਹਨਾਂ ਦੇ ਜਿਹੜੇ ਬੱਚੇ ਆ ਹੁਣ ਉਹ ਚਿੱਟੇ ਦੀ ਲੱਤ ਤੇ ਲੱਗੇ ਹੋਏ ਆ। ਸਾਰੇ ਨਾਲ ਸਾਡਾ ਪਰਿਵਾਰ ਹੈ, ਇਹਨਾਂ ਤੋਂ ਪੂਰੀ ਜਾਣਕਾਰੀ ਲਵਾਂਗੇ, ਪੁੱਛਦੇ ਆ। ਭੈਣ ਜੀ, ਤੁਹਾਡਾ ਨਾਮ ਕੀ ਹੈ ਪਹਿਲਾਂ ਤਾਂ?
ਮੇਰਾ ਨਾਂ ਸ਼ਿੰਦਰ ਕੌਰ ਹੈ ਜੀ।
ਸ਼ਿੰਦਰ ਕੌਰ।
ਹਾਂਜੀ।
ਕਿਵੇਂ ਹੈ ਜਿਹੜੀ ਮਾਨ ਸਰਕਾਰ ਕਹਿੰਦੀ ਸੀ ਵੀ ਚਿੱਟਾ ਆਊਗੀ ਸਰਕਾਰ ਸਾਡੀ ਖਤਮ ਕਰ ਦੂਗੀ, ਉਹ ਚਿੱਟਾ ਹੁਣ ਖਤਮ ਹੋ ਗਿਆ?
ਨਹੀਂ ਹੋ ਗਿਆ, ਉਦੋਂ ਵੀ ਜ਼ਿਆਦਾ ਵੱਧ ਗਿਆ ਜੀ।
ਕਿਸ ਤਰ੍ਹਾਂ?
ਕਿਸ ਤਰ੍ਹਾਂ ਹੁਣ ਪਹਿਲਾਂ ਤਾਂ ਵਾਅਦੇ ਕਰਦੇ ਸੀ ਵੀ ਅਸੀਂ ਬੰਦ ਕਰਾਂਗੇ ਚਿੱਟਾ। ਜਵਾਕ ਦਿਹਾੜੀ ਲਿਆਉਂਦੇ ਆਪਦੀ ਖਾ ਜਾਂਦੇ, ਮਾਂ ਪਿਓ ਭੁੱਖਾ ਮਰਦਾ ਗਾ। ਬੁਰੀ ਹਾਲਤ ਆ ਸਾਡੀ। ਮਸਾਂ ਮੰਗੀ ਲੋੜੀ ਦੇ ਲਏ ਸੀਗੇ ਤੇ ਪੁੱਠੇ ਰਸਤਿਆਂ ਦੇ ਵਿੱਚ ਚੱਲੇ ਪਏ ਆ। ਅਸੀਂ ਬਹੁਤ ਦੁਖੀ ਆ। ਸਾਨੂੰ ਵੋਟਾਂ ਪਾਈਆਂ ਦਾ ਕੀ ਫਾਇਦਾ ਜੋ ਸਾਡਾ ਕੋਈ ਕੋਈ ਸਾਡੇ ਬੱਚਿਆਂ ਦੀ ਕੋਈ ਜ਼ਿੰਦਗੀ ਬਾਰੇ ਨਹੀਂ ਸੋਚਦਾ। ਬਹੁਤ ਅਸੀਂ ਬੁਰਾ ਹਾਲ ਆ ਸਾਡਾ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੱਚੇ ਆ।
ਦੋ ਬੱਚੇ।
ਇੱਕ ਆ ਮੇਰੇ ਕੋਲ, ਇੱਕ ਮੇਰਾ ਭਰਾ ਲੈ ਗਿਆ, ਮੇਰਾ ਭਤੀਜਾ ਮੁੱਕ ਗਿਆ ਸੀਗਾ। ਇੱਕ ਆ ਤੇ ਇੱਕ ਵੱਲੋਂ ਮੈਂ ਬਹੁਤ ਦੁਖੀ ਆ। ਗਾਲਾਂ ਦਿੰਦਾ ਸਾਡੇ ਦੋਨਾਂ ਜੀਆਂ ਦੇ ਗਲ ਵੀ ਪੈਂਦਾ, ਘਰੋਂ ਇੱਕ ਵਜੇ ਵੀ ਟੱਪ ਜਾਂਦਾ, ਦੋ ਵਜੇ, ਫਿਰ ਅਸੀਂ ਪਰੇਸ਼ਾਨ ਹੁੰਦੇ ਫਿਰਦੇ ਰਹਿੰਦੇ ਹਾਂ। ਕੀ ਫਾਇਦਾ ਸਾਨੂੰ ਵੋਟਾਂ ਪਾਈਆਂ ਦਾ ਜਦੋਂ ਸਾਡੀ ਕਿਸੇ ਨੇ ਗ- ਸੁਣਾਈ ਨਹੀਂ ਕੀਤੀ ਗੀ। ਗਰੀਬ ਬੰਦੇ ਆ। ਬੰਦਾ ਮੇਰਾ ਵਿਚਾਰਾ ਸੀਰੀ ਆ, ਮੈਂ ਦਿਹਾੜੀਆਂ ਕਰਦੀ ਫਿਰਦੀ ਆ। ਜਿਹੜੇ ਕੋਈ ਦੋਸ਼ ਹੁੰਦੇ ਖੋਹ ਵੀ ਲੈਂਦਾ ਗਾ, ਦਿੰਦਾ ਨੀ ਗਾ। ਕੀ ਫਾਇਦਾ ਜ਼ਿੰਦਗੀ ਦਾ?
ਬੱਚੇ ਨੂੰ ਕੋਈ ਜਾਣੀ ਕਿ ਜਿਹੜੇ ਆ ਇਹਨਾਂ ਦੇ ਸੈਂਟਰ ਖੋਲਿਆ ਕਿਤੇ, ਉੱਥੇ ਦਾਖਲ ਨਹੀਂ ਕਰਾਇਆ ਤੁਸੀਂ?
ਦਾਖਲ ਕੀ ਕਰਾਂਗੇ, ਜੇ ਕੁੰਜੀ ਹੋਵੇ ਤਾਂ ਜੀ ਦਾਖਲ ਕਰਾਂਗੇ, ਜਦੋਂ ਕੁੰਜੀ ਹੈ ਨੀ ਗੀ। ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ ਕਿੱਥੋਂ ਭਰ ਗਏ? ਜਿਹਨੇ ਪੰਜ ਸੌ ਲਿਆਉਣਾ, ਤਿੰਨ ਸੌ ਰੁਪਇਆ ਘਰੇ ਖਰਚਾ ਹੈ, ਫਿਰ ਢਿੱਡ ਵੀ ਮੰਗਦਾ ਖਾਣ ਨੂੰ, ਫਿਰ ਕੋਈ ਰਿਸ਼ਤੇਦਾਰ ਵੀ ਆ ਜਾਂਦਾ, ਕਿੱਥੋਂ ਪੈਸੇ ਦੇ ਗਏ ਉਹਨਾਂ ਨੂੰ? ਜਿੰਨਾ ਜਿਹੜੇ ਅਗਲੇ ਕਹਿੰਦੇ ਵੀ ਜਮ੍ਹਾਂ ਕਰਾਉਣੇ ਜਾਂ ਅਸੀਂ ਵੀ ਸੈਂਟਰਾਂ ਦੇ ਵਿੱਚ, ਜਿਨ੍ਹਾਂ ਕੋਲ ਹੈਗੇ ਆ, ਜਿਹੜੇ ਬੱਚੇ ਲ- ਤੋਰ ਦਿੰਦੇ ਉਹਨਾਂ ਦੇ ਫਿਰ ਦੁਬਾਰੇ ਆ ਕੇ ਲੱਗ ਜਾਂਦੇ ਆ, ਪੈਸੇ ਬਰਬਾਦ ਹੁੰਦੇ ਆ। ਇਹ ਜਮ੍ਹਾਂ ਨਸ਼ਾ ਬੰਦ ਕੀਤਾ ਜਾਵੇ। ਹਾਂ।
ਜੀ ਜੀ ਓਕੇ ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਧੰਨਵਾਦ। ਬਸ ਮੈਂ ਇਹੀ ਗਏ ਬੇ ਨੱਥ ਪਾਉਣੇ ਜਾਂਦੇ ਇੱਥੇ ਵੀ ਨੱਥ ਪੈ ਜੇ ਇਸ ਨਸ਼ਿਆਂ ਨੂੰ। ਬਸ ਬਹੁਤ ਬਰਬਾਦ ਹੋਏ ਪਏ ਵੀਰੇ, ਬਹੁਤ ਜ਼ਿਆਦਾ ਹੋ ਗਿਆ। ਸਬਜ਼ੀ ਨੂੰ ਵਿਕ ਰਿਹਾ ਚਿੱਟਾ, ਘਰ 'ਚ ਆਟਾ ਨਹੀਂ ਹੁੰਦਾ, ਚਿੱਟਾ ਮਿਲਦਾ ਜ਼ਰੂਰ ਆ। ਅਸੀਂ ਕਿੱਥੋਂ ਪੂਰਾ ਕਰੀਏ? ਅਸੀਂ ਦਿਹਾੜੀ ਕਰੀਏ ਕਿ ਬੱਚੇ ਪਾਲੀਏ? ਜੇ ਬੱਚੇ ਨਸ਼ਾ ਪੱਤਾ ਕਰਦੇ ਆ ਤਾਂ ਹੀ ਚੋਰੀਆਂ ਕਰਦੇ ਆ, ਫਿਰ ਬੱਚੇ ਤੇ ਕੁੱਟਮਾਰ ਕਰਕੇ ਪਰਚੇ ਪਾਏ ਜਾਂਦੇ ਆ। ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਦੀ ਵੀ। ਅਸੀਂ ਵੋਟਾਂ ਕਿਹਨੂੰ ਦੇਈਏ ਜੋ ਸਾਡੀ ਸੁਣਾਈ ਨਹੀਂ ਕਿਸੇ ਪਾਸੇ ਸਾਡੀ ਹੋ ਰਹੀਗੀ? ਅਸੀਂ ਕਰੀਏ ਕੀ? ਕਿੱਧਰ ਜਾਈਏ? ਕਿੱਥੇ ਮਰੀਏ ਅਸੀਂ? ਇਹ ਸਾਨੂੰ ਮੌਤ ਫਾਹਾ ਦੇ ਦੇਣ।
ਜੀ।
ਦਵਾਈ ਪਾ ਦੇਣਾ ਕਿ ਸਰਕਾਰ ਦਵਾਈ ਪਾ ਦੇ, ਅਸੀਂ ਮਰ ਜਾਂ, ਖਤਮ ਹੋ ਜਾਂਗੇ। ਸਾਡੇ ਤੋਂ ਬੱਚੇ ਵੀ ਨਹੀਂ ਦੇਖੇ ਜਾਂਦੇ, ਅਸੀਂ ਕਿੱਥੇ ਜਾਗੇ? ਸਾਡੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਸਰਕਾਰਾਂ ਨੂੰ ਚਿੱਟਾ ਬੰਦ ਕੀਤਾ ਜਾਵੇ, ਰੁਜ਼ਗਾਰ ਦਿੱਤਾ ਜਾਵੇ, ਕੰਮ ਦਿੱਤਾ ਜਾਵੇ। ਅਸੀਂ ਕੰਮ ਕਰ, ਸਾਡੇ ਬੱਚੇ ਕੰਮ ਕਰਨ, ਅਸੀਂ ਕਿਉਂ ਪਰੇਸ਼ਾਨ ਹੋ ਗਏ?
ਮਾਨ ਸਰਕਾਰ ਕਹਿੰਦੀ ਸੀ ਬੱਚਿਆਂ ਦੇ ਹੱਥ ਟਿਫਨ ਫੜਾ ਦਿੱਤੇ ਜਾਣਗੇ, ਉਹ ਕੰਮ ਕਾਰ ਤੇ ਜਾਣਗੇ। ਕੀ ਉਹ ਟਿਫਨ ਫੜਾ ਦਿੱਤੇ?
ਜੀ ਸਰ, ਕੁਛ ਵੀ ਨਹੀਂਗਾ। ਉਹ ਦੂਜਾ ਚਿੱਟਾ ਵਧ ਰਿਹਾ ਹੈ, ਚਿੱਟਾ ਵਧ ਰਿਹਾ, ਸੌਦਾ ਨਹੀਂ, ਪੱਤਾ ਨਹੀਂ, ਉਹ ਚਿੱਟਾ ਜ਼ਰੂਰ ਮਿਲੂਗਾ ਸਾਨੂੰ। ਸਾਡੇ ਬੱਚੇ ਸਾਥ ਨੂੰ ਸਾਨੂੰ ਜਰੇ ਨਹੀਂ ਆਉਂਦੇ ਵੀਰੇ, ਸਾਥੋਂ ਸਾਥੋਂ ਬਹੁਤ ਜ਼ਿਆਦਾ ਪਰੇਸ਼ਾਨ ਤੰਗ ਆ ਕੇ ਅਸੀਂ ਇਹ ਕੰਮ ਕਰ ਰਹੇ ਹਾਂ। ਕੋਈ ਸਾਡਾ ਜੀ ਨਹੀਂ ਕਰਦਾ, ਸਾਡੀ ਕੋਈ ਦੁਸ਼ਮਣੀ ਕਿਸੇ ਨਾਲ, ਸਾਡਾ ਕੋਈ ਵੈਰ ਨਹੀਂ ਕਿਸੇ ਨਾਲ। ਅਸੀਂ ਤਾਂ ਇਹੀ ਬੇਨਤੀ ਕਰ ਰਹੇ ਵੀ ਚਿੱਟਾ ਖਤਮ ਕੀਤਾ ਜਾਵੇ ਤਾਂ ਕਿਸੇ ਹਾਲਤ ਕਰਤਾ ਜਾਵੇ। ਸਾਡੇ ਬੱਚਿਆਂ ਨੂੰ ਕੰਮ ਦੇਣ, ਸਾਡੇ ਬੱਚੇ ਕੰਮ ਲੱਗਣ, ਸਾਡੇ ਬੱਚੇ ਕਿਉਂ ਵਿਹਲੇ ਫਿਰਨ? ਅਸੀਂ ਜ਼ਿਮੀਂਦਾਰ ਆ ਗਏ, ਉਹਨਾਂ ਨੂੰ ਮਜਵਾ ਮਿਲ ਜਾਂਦਾ, ਪਸ਼ੂ ਮਰ ਗਿਆ ਤਾਂ ਵੀ ਮਜਵਾ ਮਿਲ ਜਾਂਦਾ। ਸਾਨੂੰ ਅਸੀਂ ਮਜਵਾ ਕਿੱਥੋਂ ਜੀ? ਸਾਡੇ ਬੰਦੇ ਮਰੀ ਜਾਂਦੇ ਆ, ਜਵਾਕ, ਅਸੀਂ ਮਜਵਾ ਕਿੱਥੋਂ ਮੰਗੀਏ? ਸਾਨੂੰ ਮਜਵਾ ਕੌਣ, ਸਾਨੂੰ ਤਾਂ ਦਿਹਾੜੀ ਵੀ ਨਹੀਂ ਕੋਈ ਦਿੰਦਾ। ਸਾਨੂੰ ਉਹ ਵੀ ਬਹੁਤ ਔਖੇ ਮੁਸ਼ਕਲ ਨਾਲ ਮਿਲਦਾ ਸਾਨੂੰ। ਅਸੀਂ ਕਿੱਥੇ ਜਾਗੇ? ਅਸੀਂ ਕਿੱਥੋਂ ਮੰਗੀਏ?
ਜੀ।
ਅਸੀਂ ਕਿਤੋਂ ਮੰਗੇ? ਸਾਨੂੰ ਦੱਸਣ ਸਰਕਾਰਾਂ, ਦੱਸਣ ਵੀ ਆਹ ਭਾਈ ਕੰਮ ਕਰੋ, ਰੁਜ਼ਗਾਰ ਕਰੋ। ਸਾਡੇ ਬੱਚੇ ਵਿਹਲੇ ਆ, ਜੋ ਨਸ਼ਾ ਕਰਦੇ ਆ, ਚੋਰੀਆਂ ਕਰਦੇ ਆ, ਉਹ ਚੋਰੀਆਂ ਕਰਕੇ ਮੁੜ ਕੇ ਪਰਚੇ ਪਾਤੇ ਮੁਲਾਜ਼ਮਾਂ ਕੇ ਚੱਕ ਕੇ ਲੈ ਜਾਂਦੇ ਮੁਲਾਜ਼ਮਾਂ ਨੂੰ। ਕਹਿੰਦੇ ਕੋਈ ਸੁਣਾਈ ਨਹੀਂ, ਕੋਈ ਪੜ੍ਹਾਈ ਨਹੀਂ, ਕੋਈ ਲਿਖਾਈ ਨਹੀਂ। ਅਸੀਂ ਬੱਚੇ ਕਿੱਥੋਂ ਲੱਗੇ, ਕਿੱਥੋਂ ਪੂਰਾ ਕਰੀਏ ਅਸੀਂ ਬੱਚਿਆਂ ਦਾ? ਅਸੀਂ ਇਕੱਲਾ ਇਕੱਲਾ ਜੀ ਘਰ ਦੇ ਵਿੱਚ ਕੰਮ ਕਰਨ ਵਾਲੇ ਆ ਹੈ। ਹੋਰ ਬੱਚੇ ਕੀ ਕਰਨ? ਬੱਚੇ ਨਸ਼ੇ ਤੇ ਲੱਗੇ, ਚਿੱਟੇ ਕਰਨਗੇ, ਹੋਰ ਕੀ ਕਰਨਗੇ? ਖਾਣਗੇ, ਉਹ ਕੀ ਕਰਨਗੇ ਬੱਚੇ?
ਜੀ, ਹੋਰ ਵੀ ਜਾਣਕਾਰੀ ਲੈਣੀ ਆ ਸਾਡੀਆਂ ਮਾਤਾ, ਸਾਡੀਆਂ ਭੈਣਾਂ। ਅੱਗੇ ਆਜੋ ਮਾਤਾ ਜੀ। ਤੁਹਾਡੇ ਵੀ ਬੱਚੇ ਕਰਦੇ ਚਿੱਟਾ?
ਆਹ ਮੇਰਾ ਭਰਾ, ਮੇਰਾ ਭਰਾ ਜੀ। ਹਾਂਜੀ, ਉਹ ਨਸ਼ਾ ਕਰਦਾ ਗਾ, ਚਿੱਟਾ ਲਾਉਂਦਾ ਗਾ ਬਹੁਤ ਜ਼ਿਆਦਾ। ਤੇ ਹੁਣ ਇਸ ਟਾਈਮ ਨਾ ਤਾਂ ਮੇਰੀ ਮਾਂ ਤੇ ਨਾ ਮੇਰਾ ਪਿਓ ਆ ਘਰੇ ਆ। ਉਹ ਜਦੋਂ ਆਉਂਦਾ ਉਹਦੀ ਉਹਨਾਂ ਨੂੰ ਕੱਢ ਦਿੰਦਾ ਗਾ। ਹੁਣ ਵੀ ਇਸ ਟਾਈਮ ਉਹਦਾ ਐ ਨਹੀਂ ਪਤਾ ਵੀ ਕਿੱਥੇ ਫਿਰਦਾ ਚਿੱਟਾ ਲਾ ਕੇ, ਕਿੱਥੇ ਨਹੀਂ। ਜੇ ਜ਼ਿਮੀਂਦਾਰ ਘਰ ਪਾਉਣ ਲੱਗ ਜਾਂਦੇ, ਚਿੱਟਾ ਦੇ ਦਿੰਦੇ ਆ ਤੇ ਬਸ ਮੌਜ ਨਾਲ ਲਾਈ ਰੱਖਦੇ ਆ। ਊਂ ਦੇਣਾ ਪੰਜ ਸੌ ਰੁਪਏ ਦੇਣਾ ਗਾ ਤੇ ਉਹ ਨਸ਼ੇ ਤੇ ਲਾਈ ਰੱਖਦੇ ਆ। ਠੀਕ ਆ ਨਾ? ਕੋਈ ਕੰਮ ਨਹੀਂ ਕਰਦੇ, ਕਾਰ ਨਹੀਂ ਕਰਦੇ, ਬਸ ਮਾਂ ਪਿਓ ਨੂੰ ਤੰਗ ਕਰਦੇ ਆ। ਹਾਂ, ਤੇ ਮਾਂ ਪਿਓ ਨੂੰ ਘਰੋਂ ਕੱਢਿਆ ਵਾ।
ਹੋਰ ਵੀ ਜਾਣਕਾਰੀ, ਤੁਹਾਡੇ ਵੀ ਕੋਈ ਲਾਉਂਦਾ ਚਿੱਟਾ?
ਮੈਂ ਜੀ।
ਅੱਛਾ, ਇੱਥੇ ਹੋਰ ਵੀ ਸਾਡੀਆਂ ਭੈਣਾਂ ਖੜੀਆਂ, ਮਾਤਾ ਖੜੀਆਂ। ਕਿਵੇਂ ਮਾਤਾ, ਜਿਹੜਾ ਚਿੱਟਾ ਕਹਿੰਦੇ ਵੀ ਦਿਨ ਦਿਨ ਵੱਧਦਾ ਜਾ ਰਿਹਾ, ਗੱਲ ਸੱਚ ਹੈ ਜਾਂ ਝੂਠ ਹੈ?
ਹਾਂਜੀ, ਸੱਚ ਹੈ, ਪੂਰੀ ਸੱਚ ਹੈਗੀ ਹੈ ਜੀ। ਕਿਉਂਕਿ ਜਵਾਨੀ ਜਿਹੜੀ ਬੱਚਿਆਂ ਦੀ ਤਬਾਹੀ ਹੋਈ ਜਾਂਦੀ ਹੈ ਜੀ। ਇਹ ਸਰਕਾਰ ਨੂੰ ਭਾਵੇਂ ਸਾਡੇ ਵੱਲੋਂ ਸਰਕਾਰ ਦੀ ਕਿਸੇ ਤਰ੍ਹਾਂ ਦੀ ਆਪਸ ਵਿੱਚ ਕੁਛ ਵੀ ਹੈ, ਸਾਡਾ ਜਿਹੜਾ ਫੈਸਲਾ ਇਹ ਹੈਗਾ ਜੀ, ਇਹ ਬੱਚਾ ਜਿਹੜਾ ਕੋਈ ਚਿੱਟਾ ਉੱਪਰੋਂ ਆ ਰਿਹਾ, ਸਭ ਕੁਝ ਪਾਸੇ ਤੋਂ ਆ ਰਿਹਾ, ਇਹ ਰੋਕਣਾ ਚਾਹੀਦਾ। ਨਹੀਂ ਅੱਜ ਕੱਲ੍ਹ ਦੀ ਜਵਾਨੀ ਸਾਰੀ ਗਰਕ ਚੱਲੀ ਹੈ ਸਾਰੀ, ਕੋਈ ਬੱਚਾ ਨਹੀਂ ਰਹਿਣਾਗਾ, ਪੰਜਾਬ ਜਮਾਂ ਨਰਕ 'ਚ ਵੜ ਚੁੱਕਿਆ। ਇਸ ਲਈ ਸਾਡੀ ਬੇਨਤੀ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਕੀਤੀ ਜਾਂਦੀ ਹੈ ਕਿ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ। ਪਹਿਲੀ ਗੱਲ ਤਾਂ ਨਸ਼ਾ ਬਾਹਰੋਂ ਆਉਂਦਾ ਰੋਕਿਆ ਜਾਵੇ ਤੇ ਜਾਂ ਜਿਹੜੇ ਪਿੰਡਾਂ ਵਿੱਚ ਵਿਕਰੀ ਕਰ ਰਹੇ ਆ ਉਹਨਾਂ ਨੂੰ ਰੋਕਿਆ ਜਾਵੇ। ਅਸੀਂ ਇਹੀ ਫੈਸਲਾ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਰੇ ਪੰਜਾਬ ਨੂੰ ਬਚਾਇਆ ਜਾਵੇ ਨਸ਼ੇ ਤੋਂ। ਨਸ਼ੇ 'ਚ ਪੰਜਾਬ ਬਹੁਤ ਡੁੱਬ ਚੁੱਕਿਆ ਹੈ, ਤਬਾਹੀ ਹੋ ਚੁੱਕੀ ਹੈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਸਾਰੇ ਬੱਚੇ ਆ ਬਚਾ ਦਿਓ ਸਰਕਾਰ। ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ।
ਜੇ ਤੁਹਾਡੇ 'ਚ ਹਮਦਰਦੀ ਆਪਦੇ ਪੁੱਤਾਂ ਧੀਆਂ ਵਾਂਗੂ ਹਮਦਰਦੀ ਆ, ਉਹ ਸਮਝ ਕੇ ਸਭ ਦੇ ਹਰੇਕ ਬੱਚਾ ਸਾਡਾ ਹੀ ਬੱਚਾ, ਉਹ ਵੀ ਸਮਝਣ ਵੀ ਇਹ ਸਾਡਾ ਬੱਚਾ, ਇਹ ਸਮਝ ਲੈਣ। ਤੇ ਇਸ ਲਈ ਸਾਡੀ ਬੇਨਤੀ ਹੈ ਕਿ ਇਹ ਨਸ਼ਾ ਮੁਕਤ ਕੀਤਾ ਜਾਵੇ, ਦੂਰ ਕੀਤਾ ਜਾਵੇ। ਨਸ਼ਾ ਕੇਂਦਰਾਂ 'ਚ ਵੀ ਕੁਛ ਬੱਚਿਆਂ ਦਾ ਨਸ਼ਾ ਨਹੀਂ ਛੁੱਟ ਰਿਹਾ, ਆ ਕੇ ਦੁਬਾਰਾ ਦੁਬਾਰਾ ਜਦੋਂ ਨਸ਼ੇ ਵਾਲੇ ਨਹੀਂ ਰੁਕ ਰਹੇ ਤੇ ਨਸ਼ਾ ਕਿਵੇਂ ਛੁੱਟ ਜੇ, ਜਦੋਂ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ। ਪੰਜਾਬ 'ਚ ਨਸ਼ਾ ਜਿੰਨਾ ਵੀ ਖਤਮ ਕਰਨ ਦੀ ਯਤਨ ਹੁੰਦੇ ਆ, ਓਨਾ ਹੀ ਵਾਧਾ ਜਾ ਰਿਹਾ। ਇਹ ਸਮਝ ਲਓ ਵੀ ਪੰਜਾਬ ਤਾਂ ਖਤਮ ਹੈ। ਸਰਕਾਰ ਕਦਮ ਚੱਕੇ, ਸਾਨੂੰ ਨਹੀਂ ਪਤਾ ਜੋ ਸਰਕਾਰ ਦੀ ਕੋਈ ਆਪਸ ਵਿੱਚ ਜਾਂ ਕੁਛ ਵੀ ਆ, ਪਰ ਇਕੱਠੇ ਹੋ ਕੇ ਸਰਕਾਰ ਇੱਕ ਮਿੱਕ ਹੋ ਕੇ ਆਪਦੇ ਬੱਚੇ ਸਮਝ ਕੇ ਸਾਰਿਆਂ ਦੀ ਸਹਾਇਤਾ ਕਰਨ। ਬਸ ਮੈਂ ਇੰਨੀ ਬੇਨਤੀ ਕਰੂੰਗੀ ਜੀ, ਬਚਾਓ ਪੰਜਾਬ ਨੂੰ।
ਸਹੀ ਗੱਲ ਆ। ਮਾਤਾ ਨੇ ਕਹੀ ਆ ਵੀ ਸਾਨੂੰ ਕਿਸੇ ਸਰਕਾਰਾਂ ਤੱਕ ਮਤਲਬ ਨਹੀਂਗਾ, ਅਕਾਲੀ ਹੋਣ, ਕਾਂਗਰਸੀ ਹੋਣ, ਬੀਜੇਪੀ ਵਾਲੇ ਹੋਣ, ਆਪ ਵਾਲੇ ਹੋਣ, ਪਰ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਬਾਰੇ ਸੋਚਣ, ਪੰਜਾਬ ਦੀ ਜਵਾਨੀ ਬਾਰੇ ਸੋਚਣ। ਜਿਹੜੇ ਪੰਜਾਬ ਦੇ ਗੱਭਰੂ ਨੌਜਵਾਨ ਦਿਨੋਂ ਦਿਨ ਚਿੱਟੇ ਵਰਗੀ ਲੱਤ ਬਿਮਾਰੀ ਤੇ ਲੱਗ ਰਹੇ ਨੇ, ਘੁਣ ਵਾਂਗੂ ਚਿੱਟਾ ਜਾਣੀ ਕਿ ਖਾ ਰਿਹਾ ਉਹਨਾਂ ਨੌਜਵਾਨਾਂ ਨੂੰ, ਇਹ ਸਰਕਾਰਾਂ ਸਾਰੀਆਂ ਇਕੱਠੀਆਂ ਹੋ ਕੇ ਜਾਣੀ ਕਿ ਇਸ ਮੁੱਦੇ ਤੇ ਆਉਣ, ਇੱਕ ਪਲੇਟਫਾਰਮ ਤੇ ਇਕੱਠੇ ਹੋਣ ਸਾਰੇ ਲੀਡਰ। ਇਹ ਇੱਕ ਤੀਵੀਆਂ ਵਾਂਗੂ ਲੜਦੇ ਰਹਿੰਦੇ ਆ, ਉਹ ਨਾ ਲੜਨ, ਪਰ ਚਿੱਟੇ ਵਰਗੀ ਨਾਮੁਰਾਦ ਬਿਮਾਰੀ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ। ਜੇਕਰ ਚਿੱਟਾ ਨਹੀਂ ਖਤਮ ਹੋਊਗਾ ਤਾਂ ਨੌਜਵਾਨੀ ਜਿਹੜੀ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਹੈ। ਕੀ ਕਰ ਰਹੇ ਸੀ ਮਾਤਾ ਜੀ ਤੁਸੀਂ?
ਠੀਕ ਹੈ ਜੀ, ਕੰਮਕਾਰ ਕਰਦੇ ਆ। ਜਿਹੜੇ ਬੱਚਿਆਂ ਦਾ ਚਿੱਟਾ ਵੀ ਜੋ ਛੋਟੀ ਛੋਟੀ ਜੁਰਬਾਨੀ ਆ ਬੱਚਿਆਂ ਦੀ ਬਰਾਦਾਰ ਹੋਈ ਜਾਂਦੀ ਹੈ ਜਮਾਂ। ਜਿਹੜਾ ਆਪਣੇ ਪੰਜਾਬ ਦੇ ਵਿੱਚ ਚਿੱਟਾ ਆਉਂਦਾ ਉਹ ਖਤਮ ਹੋਣਾ ਚਾਹੀਦਾ ਜੀ, ਜ਼ਰੂਰੀ ਹੋਣਾ ਚਾਹੀਦਾ। ਸਾਨੂੰ ਗਰੀਬਾਂ ਨੂੰ ਕੋਈ ਸਹਾਇਤਾ ਨਹੀਂ ਮਿਲਦੀ ਚਿੱਟੇ ਦੇ ਵਿੱਚ। ਬੱਚੇ ਇਹਨਾਂ ਦੀ ਜ਼ਿੰਦਗੀ ਖਰਾਬ ਹੋਈ ਜਾਂਦੀ ਹੈ, ਆਪੇ ਮਾਪਿਆਂ ਦੀ ਵੀ ਜ਼ਿੰਦਗੀ ਖਰਾਬ, ਬੱਚਿਆਂ ਦੀ ਵੀ ਜ਼ਿੰਦਗੀ ਖਰਾਬ। ਇਹ ਜ਼ਰੂਰ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਹਾਂ ਅਸੀਂ ਹੈ ਅਤੇ ਬਈ ਇਹ ਸਰਕਾਰ ਵੱਲੋਂ ਜ਼ਰੂਰ ਬੰਦ ਹੋਣਾ ਚਾਹੀਦਾ ਜੀ। ਮੁਹੱਲਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਵੀ ਜਿਹੜੇ ਆਉਂਦੇ ਆ, ਵੇਚਦੇ ਆ, ਬਾਹਰੋਂ ਚਿੱਟਾ ਆਉਂਦਾ ਫਿਰ ਵੇਚਦੇ ਆ, ਵੇਚ ਕੇ ਪੈਸਾ ਲੈਂਦੇ ਆ, ਪੁਲਿਸ ਨੂੰ ਪੈਸਾ ਦੇ ਕੇ ਫਿਰ ਚਿੱਟਾ ਵੇਚਦੇ ਆ।
ਤੁਹਾਡੇ ਵੀ ਬੱਚੇ ਕਰਦੇ ਆ?
ਨਹੀਂ ਜੀ, ਆਪਣਾ ਬੱਚਾ ਨਹੀਂ ਕਰਦੇ। ਹਾਂ ਹਾਂ, ਠੀਕ ਹੈ ਜੀ, ਹਾਂ ਬੱਚੇ ਠੀਕ ਆ।
ਤੁਹਾਡੇ ਠੀਕ ਆ?
ਅੱਜ ਗੁਆਂਢ ਦੇ ਉਹ ਵੀ ਬੱਚੇ ਆਪਦੇ ਹੀ ਆ, ਉਹ ਆਪਦੇ ਆ ਜੀ ਬੱਚੇ। ਉਹ ਬੱਚੇ ਜੇ ਉਹ ਨਸ਼ਾ ਕਰਦੇ ਆ ਫਿਰ ਵਿਚਾਰੇ ਚੋਰੀਆਂ ਕਰਦੇ ਆ, ਚੋਰੀਆਂ ਕਰਕੇ ਖਾਂਦੇ ਆ, ਮਾਪੇ ਉਹਨਾਂ ਨੂੰ ਕਿੱਥੋਂ ਦੇਣਗੇ? ਹੈਂ, ਠੀਕ ਹੈ ਜੀ। ਉਹ
ਭੈਣ ਜੀ ਖੜੇ ਆ, ਕਿਵੇਂ ਆ ਤੁਹਾਡੇ ਵੀ ਬੱਚੇ ਬੁੱਚੇ ਕਰਦੇ ਚਿੱਟਾ ਤੇ ਨਹੀਂ ਬਚੇ ਆ ਕੁਛ?
ਨਹੀਂ ਜੀ, ਸਾਡੇ ਬੱਚੇ ਤਾਂ ਨੀ ਚਿੱਟਾ ਕ- ਪੀਂਦੇ ਗੇ ਤੇ ਮੇ- ਮੇਰੇ ਭਾਣਜੇ ਆ ਜਿਹਨਾਂ ਨੇ ਪਹਿਲਾਂ ਬੋਲਿਆ, ਕੁਲਵਿੰਦਰ ਕੌਰ ਮੇਰੇ ਭਾਣਜੇ, ਪਰ ਮੇਰੀ ਭੈਣ ਬਹੁਤ ਜ਼ਿਆਦਾ ਦੁਖੀ ਹੈਗੀ, ਬਹੁਤ ਜ਼ਿਆਦਾ। ਬਹੁਤ ਵਾਰੀ ਇਹਨੇ ਵਿਚਾਰੀ ਨੇ ਜੇਲ੍ਹ ਚੋਂ ਕਢਾ ਕੇ ਲੈ ਕੇ ਆਂਦੇ ਬੱਚੇ। ਨਸ਼ਾ ਦੋਨੇ ਬੇ- ਬੇਟੇ ਕਰਦੇ ਆ ਇਹਦੇ, ਬਹੁਤ ਜ਼ਿਆਦਾ ਦੁਖੀ ਆ। ਅਸੀਂ ਦੇਖਦੇ ਆ ਘਰੇ ਇਹਨਾਂ ਦੇ ਆਟਾ ਨਹੀਂ ਹੁੰਦਾ ਗਾ, ਠੀਕ ਹੈ, ਤੇ ਪਰ ਬੱਚੇ ਚਿੱਟਾ ਜ਼ਰੂਰ ਮੰਗਦੇ ਆ, ਆ ਕੇ ਕੁੱਟਮਾਰ ਵੀ ਕਰਦੇ ਆ ਵੀ ਸਾਨੂੰ ਦੇ ਪੈਸੇ, ਸਾਨੂੰ ਦੇ ਪੈਸੇ। ਕਈ ਵਾਰੀ ਤਾਂ ਮੈਥੋਂ ਮੇਰੇ ਤੋਂ ਵੀ ਖੋਹ ਲੈਂਦੇ ਆ ਉਹ ਵੀ ਸਾਨੂੰ ਮਾਸੀ ਪੈਸੇ ਦੇ, ਸਾਡੀ ਜਾਨ ਟੁੱਟਦੀ ਹੈ। ਫਿਰ ਦੇਖੇ ਵੀ ਨਹੀਂ ਜਾਂਦੇ, ਜਰੇ ਵੀ ਨਹੀਂ ਜਾਂਦੇ ਗੇ, ਤੜਫਦੇ ਜਦੋਂ ਤੜਫਦੇ ਹੈਗੇ।
ਮਾਂ ਪਿਓ ਮਜਬੂਰੀ ਹੋ ਜਾਂਦਾ।
ਹਾਂਜੀ, ਮਾਂ ਨੇ ਤਾਂ ਮਜਬੂਰ ਹੋਣਾ ਹੀ ਹੋਣਾ। ਮੈਂ ਮਾਸੀ ਆ, ਮੈਂ ਮਜਬੂਰ ਹੋ ਜਾਂਦੀ ਆ ਉਹਨਾਂ ਨੂੰ ਦੇਣ ਵਾਸਤੇ ਵੀ ਚੱਲ ਕ- ਵੀ ਤਾਂ ਮੈਂ ਇਹਨੂੰ ਕਹਿ ਦਿੰਦੀ ਆ ਵੀ ਚੱਲ ਤੂੰ ਕੁੱਟ ਮਾਰਨਾ, ਕੁੱਟ ਮਾਰ ਬਥੇਰੀ ਕਰਦੀ ਹੈ ਜਦੋਂ ਨਹੀਂ ਕਿਸੇ ਰਾਹ ਪੈਂਦੇ ਗੇ।
ਜੀ।
ਹੋਰ ਵੀ ਜਾਣਕਾਰੀ ਲੈਣੇ ਅ, ਲਵਾਂਗੇ। ਸਾਡੇ ਨਾਲ ਇੱਧਰ ਬਾਈ ਜੀ ਖੜੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਹੌਲਦਾਰ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹਾਂ ਜੀ। ਬੇਨਤੀ ਆ ਜੀ, ਚਿੱਟਾ ਜਿਹੜਾ ਨਾ ਇਹ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਸੋ ਇਸ ਕਰਕੇ ਨਾ ਵੀ ਇਹ ਚਿੱਟਾ ਬੰਦ ਹੋਣਾ ਚਾਹੀਦਾ। ਸਰਕਾਰਾਂ ਸਾਡੇ ਕੋਲੋਂ ਵੋਟਾਂ ਇਸ ਕਰਕੇ ਲੈਂਦੀਆਂ ਵੀ ਅਸੀਂ ਇਹ ਸਾਡੇ ਨਾਲ ਵਾਅਦੇ ਕੀਤੇ ਸੀਗੇ, ਅਕਾਲੀਆਂ ਨੇ, ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀਗੇ ਵੀ ਅਸੀਂ ਇਸ ਨੂੰ ਖਤਮ ਕਰਾਂਗੇ, ਪਰ ਇਸ ਨੂੰ ਖਤਮ ਕਰਨ ਦੀ ਬਜਾਏ ਉਸ ਤੋਂ ਦੁੱਗਣਾ ਹੋ ਗਿਆ। ਅੱਜ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ ਸਾਰੀ, ਇਹ ਸਾਰੀ ਚਿੱਟੇ ਤੇ ਲਾ ਰੱਖੀ ਆ ਜੀ, ਠੀਕ ਹੈ ਨਾ? ਤੇ ਜੇ ਜਾ ਕੇ ਅਸੀਂ ਰਿਪੋਰਟ ਕਰਦੇ ਹਾਂ ਥਾਣੇ ਦੇ ਵਿੱਚ ਜਾ ਕੇ ਆ, ਕਿਉਂਕਿ ਮੈਂ ਆਪ ਖੁਦ ਸਾਬਕਾ ਹੌਲਦਾਰ ਹਾਂ ਪੰਜਾਬ ਪੁਲਿਸ ਦਾ, ਥਾਣੇ ਦੇ ਵਿੱਚ ਅਸੀਂ ਰਿਪੋਰਟ ਕਰਦੇ ਜਾ ਕੇ, ਉਹ ਕਹਿੰਦੇ ਵੀ ਅਸੀਂ ਕਿਵੇਂ ਲੈ ਕੇ ਜਾਈਏ, ਜੇ ਉੱਥੇ ਜਾ ਕੇ ਮਰ ਗਿਆ ਤਾਂ ਜ਼ਿੰਮੇਵਾਰ ਕੌਣ ਆ? ਇਸ ਕਰਕੇ ਜੀ ਉਹ ਲੈ ਕੇ ਵੀ ਨਹੀਂ ਜਾਂਦੇ ਉਹਨੂੰ, ਜੇ ਲੈ ਕੇ ਜਾਂਦੇ ਨਾਲ ਦੀ ਨਾਲ ਛੱਡ ਦਿੰਦੇ ਆ। ਇਸ ਕਰਕੇ ਇਹਨਾਂ ਦਾ ਹੌਸਲਾ ਵੱਧ ਜਾਂਦਾ ਜੀ। ਇੱਥੇ ਮੈਂ ਕਹਿੰਦਾ ਮੰਡੀਰਾਂ ਦੀਆਂ ਮੰਡੀਰਾਂ ਹੀ ਇੱਥੇ ਸੜਕ ਦੇ ਉੱਤੇ ਘੁੰਮਦੀਆਂ ਵੇਖੀਆਂ ਅਸੀਂ, ਦਸ ਦਸ, ਚਾਰ ਚਾਰ, ਪੰਜ ਪੰਜ ਬੰਦੇ ਮੋਟਰਸਾਈਕਲਾਂ ਦੇ ਉੱਤੇ ਇਹ ਬੱਚੇ ਘੁੰਮਦੇ ਆ ਜੀ, ਠੀਕ ਹੈ ਨਾ? ਮੈਂ ਇਹ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਪਿੱਛੇ ਤੋਂ ਚਿੱਟਾ ਇਹ ਬੰਦ ਕੀਤਾ ਜਾਵੇ ਤਾਂ ਹੀ ਸਾਡੇ ਬੱਚਿਆਂ, ਸਾਡੇ ਇੱਥੇ ਕੋਈ ਸਕੂਲ ਨਹੀਂਗਾ, ਕੋਈ ਸਾਡੇ ਬੱਚਿਆਂ ਨੂੰ ਕੋਈ ਸਿੱਖਿਆ ਨਹੀਂ ਮਿਲ ਰਹੀ, ਕੋਈ ਵੀ ਮਤਲਬ ਕਿਸੇ ਤਰ੍ਹਾਂ ਦਾ ਕੋਈ ਵੀ ਬੱਚਿਆਂ ਨੂੰ ਕੋਈ ਸਿੱਖਿਆ ਨਹੀਂ ਮਿਲ ਰਹੀ। ਇਸ ਕਰਕੇ ਕੋਈ ਸਕੂਲ ਦਾ ਕੋਈ ਬੰਦੋਬਸਤ ਨਹੀਂ, ਕੋਈ ਕਿਸੇ ਧਰਮਸ਼ਾਲਾ ਦਾ ਕੋਈ ਬੰਦੋਬਸਤ ਨਹੀਂ, ਕੋਈ ਸਾਡਾ ਸੜਕਾਂ ਦਾ ਬੰਦੋਬਸਤ ਨਹੀਂ। ਇਹ ਗਲੀਆਂ ਦੇ ਵਿੱਚ, ਸਾਰੀਆਂ ਗਲੀਆਂ ਦੇ ਵਿੱਚ ਪਾਣੀ ਖੜਾ ਤਕਰੀਬਨ। ਸੁਬਾਹ ਵੀ ਮੈਂ ਬੋਲਿਆ ਸੀਗਾ, ਸਾਰੀਆਂ ਗਲੀਆਂ ਦਾ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਬਹੁਤ ਬੁਰਾ ਹਾਲ ਆ ਜੀ। ਇਸ ਕਰਕੇ ਜੀ ਕੋਈ ਵੀ ਸਾਡੀ ਗਰੀਬਾਂ ਦੀ ਕੋਈ ਵੀ ਸੁਣਵਾਈ ਨਹੀਂ ਹੈ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਗਰੀਬਾਂ ਦੀ ਸੁਣਵਾਈ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ ਫਤਿਹ। ਮੈਂ ਚਿੱਟੇ ਬਾਰੇ ਬੋਲਣ ਲੱਗਿਆ। ਕਦੇ ਚਿੱਟਾ ਕਦੇ ਦਾਰੂ, ਪੁੱਤ ਲੋਕਾਂ ਦੇ ਵਿਗਾੜੂ। ਕਦੇ ਚਿੱਟਾ ਕਦੇ ਦਾਰੂ, ਪੁੱਤ ਲੋਕਾਂ ਦੇ ਗਵਾੜੂ। ਗਾਉਣ ਵਾਲਾ ਜਾਂਦਾ ਨਸ਼ੇ 'ਚ ਡੇਬੋਈ। ਦੱਸ ਦੇ ਜਿਉਣ ਜੋਗਿਆ, ਕਿਹੜੀ ਗਲਤੀ ਪੰਜਾਬ ਕੋਲੋਂ ਹੋਈ? ਦੱਸ ਦੇ ਜਿਉਣ ਜੋਗਿਆ। ਗੀਤ ਨਸ਼ਿਆਂ ਦੇ ਗਾਵੇਂ, ਲੋਕਾਂ ਨੂੰ ਕੀ ਸਮਝਾਵੇਂ? ਗੀਤ ਨਸ਼ਿਆਂ ਦੇ ਗਾਵੇਂ, ਲੋਕਾਂ ਨੂੰ ਕੀ ਸਮਝਾਵੇਂ? ਕਿਵੇਂ ਜਾਂਦੀ ਆ ਜਵਾਨੀ ਵੇਖ ਮੋਈ। ਦੱਸ ਦੇ ਜਿਉਣ ਜੋਗਿਆ, ਕਿਹੜੀ ਗਲਤੀ ਪੰਜਾਬ ਕੋਲੋਂ ਹੋਈ? ਦੱਸ ਦੇ ਜਿਉਣ ਜੋਗਿਆ। ਜਿਹਦੇ ਪੁੱਤ ਨਸ਼ਾ ਖਾਂਦੇ ਤੁਰੇ ਸਿਵਿਆਂ ਨੂੰ ਜਾਂਦੇ, ਜਿਹਦੇ ਪੁੱਤ ਨਸ਼ਾ ਖਾਂਦੇ ਤੁਰੇ ਸਿਵਿਆਂ ਨੂੰ ਜਾਂਦੇ, ਮਾਵਾਂ ਪੁੱਤਾਂ ਦੇ ਸਿਵੇ ਤੇ ਜਾਣ ਰੋਈ। ਦੱਸ ਦੇ ਜਿਉਣ ਜੋਗਿਆ, ਕਿਹੜੀ ਗਲਤੀ ਪੰਜਾਬ ਕੋਲੋਂ ਹੋਈ? ਦੱਸ ਦੇ ਜਿਉਣ ਜੋਗਿਆ। ਲੋਕੋ ਨਸ਼ਾ ਨਾ ਕੋਈ ਖਾਵੇ, ਪੰਮਾ ਜੈਤੋ ਸਮਝਾਵੇ। ਲੋਕੋ ਨਸ਼ਾ ਨਾ ਕੋਈ ਖਾਵੇ, ਧਾਲੀਵਾਲ ਸਮਝਾਵੇ। ਰੱਬਾ ਕਰੇ ਬਲਦੇਵ ਅਰਜੋਈ। ਦੱਸ ਦੇ ਜਿਉਣ ਜੋਗਿਆ, ਕਿਹੜੀ ਗਲਤੀ ਪੰਜਾਬ ਕੋਲੋਂ ਹੋਈ? ਦੱਸ ਦੇ ਜਿਉਣ ਜੋਗਿਆ, ਕਿਹੜੀ ਗਲਤੀ ਪੰਜਾਬ ਕੋਲੋਂ ਹੋਈ? ਦੱਸ ਦੇ ਜਿਉਣ ਜੋਗਿਆ।
ਹਾਂਜੀ ਵੀਰ ਜੀ, ਇੱਕ ਹੋਰ ਬੇਨਤੀ ਮੈਂ ਭੁੱਲ ਗਿਆ ਸੀਗਾ। ਬੇਨਤੀ ਹੈ ਜੀ ਵੀ ਜਿਹੜੇ ਸਾਡੇ ਕਿਸਾਨ ਆ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆ ਰਹੇ ਆ, ਦੋ ਦੋ ਹਜ਼ਾਰ, ਤਕਰੀਬਨ ਤਿੰਨ ਤਿੰਨ ਹਜ਼ਾਰ, ਪੰਜ ਪੰਜ, ਛੇ ਛੇ ਹਜ਼ਾਰ ਰੁਪਇਆ ਖਾਤਿਆਂ ਦੇ ਵਿੱਚ ਆ ਰਿਹਾ, ਪਰ ਇਹ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਕੋਈ ਪੰਜ ਪੈਸੇ ਵੀ ਨਹੀਂ ਆ ਰਹੇ, ਕਿਉਂਕਿ ਇਹ ਮਜ਼ਦੂਰੀ ਕਰਦੇ ਆ। ਜਿਵੇਂ ਆਪਣਾ ਕਿਸਾਨਾਂ ਦੇ ਇਹਨਾਂ ਨੇ ਮਜ਼ਦੂਰੀ ਮਜ਼ਦੂਰੀ ਕਰਨੀ ਸੀਗੀ, ਪਰ ਇਹਨਾਂ ਨੇ ਉਹ ਵਿਚਾਰਿਆਂ ਨੂੰ ਮਜ਼ਦੂਰੀ ਦੇ ਉਹ ਵੀ ਪੂਰੀ ਮਜ਼ਦੂਰੀ ਵੀ ਨਹੀਂ ਮਿਲ ਰਹੀ। ਘੱਟੋ ਘੱਟ ਵੀ ਤਿੰਨ ਤਿੰਨ ਸੌ ਜਾਂ ਚਾਰ ਸੌ ਜਾਂ ਪੰਜ ਸੌ ਰੁਪਈਏ ਦੇ ਨਾਲ ਇਹ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ। ਸੋ ਮੇਰੀ ਸਰਕਾਰ ਨੂੰ ਬੇਨਤੀ ਆ ਵੀ ਗਰੀਬਾਂ ਦੇ ਖਾਤਿਆਂ ਦੇ ਵਿੱਚ ਵੀ ਜਿਹੜੀਆਂ ਵੀ ਕੋਈ ਪੈਨਸ਼ਨਾਂ ਰੁਕੀਆਂ ਹੋਈਆਂ, ਵੀ ਉਹ ਪੈਨਸ਼ਨਾਂ ਇਹਨਾਂ ਦੇ ਖਾਤਿਆਂ ਵਿੱਚ ਪਾਉਣੀਆਂ ਚਾਹੀਦੀਆਂ ਜੀ। ਮੈਨੂੰ ਇੰਨੀ ਬੇਨਤੀ ਪ੍ਰਵਾਨ ਕਰਨੀ ਜੀ।